ਕੇਂਦਰੀ ਜੇਲ੍ਹ ਕਪੂਰਥਲਾ ਵਿੱਚ ਹਵਾਲਾਤੀਆਂ ਦੇ ਦੋ ਗੁੱਟਾਂ ਦਰਮਿਆਨ ਆਪਸੀ ਰੰਜਿਸ਼ ਨੂੰ ਲੈ ਕੇ ਹੋਈ ਲੜਾਈ ਵਿੱਚ ਚਾਰ ਹਵਾਲਾਤੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਜੇਲ੍ਹ ਪ੍ਰਸ਼ਾਸਨ ਨੇ ਸਿਵਲ ਹਸਪਤਾਲ ਕਪੂਰਥਲਾ ਵਿੱਚ ਇਲਾਜ ਲਈ ਦਾਖਲ ਕਰਵਾਇਆ ਹੈ। ਇਹਨਾਂ ਵਿੱਚੋਂ ਇੱਕ ਹਵਾਲਾਤੀ ਮੁਕੇਸ਼ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਅੰਮ੍ਰਿਤਸਰ ਦੇ ਮੈਡੀਕਲ ਕਾਲਜ ਵਿਖੇ ਰੈਫਰ ਕਰ ਦਿੱਤਾ ਹੈ। ਸਿਵਲ ਹਸਪਤਾਲ ਵਿੱਚ ਇਸ ਸਮੇਂ ਸਿਮਰਨਜੀਤ ਸਿੰਘ, ਵਿਸ਼ਾਲ ਸੱਭਰਵਾਲ ਤੇ ਸੁਨੀਲ ਜੇਰੇ ਇਲਾਜ ਹਨ। ਸਿਮਰਨਜੀਤ ਸਿੰਘ ਤੇ ਵਿਸ਼ਾਲ ਸੱਭਰਵਾਲ ਕਤਲ ਦੇ ਕੇਸ ਵਿੱਚ ਜੇਲ੍ਹ ਵਿੱਚ ਬੰਦ ਹਨ, ਨੇ ਦੱਸਿਆ ਕਿ ਰੰਜਿਸ਼ ਉਨ੍ਹਾਂ ਦੀ ਨਾਲ ਵਾਲੀ ਬੈਰਕ ਵਿੱਚ ਬੰਦ ਹਵਾਲਾਤੀਆਂ ਨੇ ਉਨ੍ਹਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਸ ਸੰਬੰਧੀ ਥਾਣਾ ਕੋਤਵਾਲੀ ਦੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਨਾਮ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਆਸ਼ੀਸ਼ ਕਲਸੀ।
ਅਹ ਡਾਕਟਰ ਸਾਹਿਬ, ਇੱਕ ਜਿਹੜੀ ਜੇਲ੍ਹ 'ਚ ਲੜਾਈ ਹੋਈ ਆ, ਤੁਹਾਡੇ ਕੋਲ ਕਿੰਨੇ ਜਣੇ ਆਏ ਆ?
ਐਕਚੁਅਲੀ ਮੇਰੀ ਡਿਊਟੀ ਵਿੱਚ ਤੇ ਮੈਂ ਇੱਕ ਜਣੇ ਨੂੰ ਰਿਪੋਰਟ ਕੀਤਾ, ਪਰ ਪਹਿਲੇ ਡਾਕਟਰ ਸਾਹਿਬ ਦੱਸ ਕੇ ਗਏ ਨੇ ਕਿ ਚਾਰ ਜਣਿਆਂ ਦਾ ਅਸੌਲਟ ਦੀ ਹਿਸਟਰੀ ਨਾਲ ਜੇਲ੍ਹ ਚੋਂ ਆਏ ਨੇ, ਜਿਹਦੇ ਵਿੱਚ ਇੱਕ ਨੂੰ ਸਾਨੂੰ ਰੈਫਰ ਕਰਨਾ ਪਿਆ। ਬਾਕੀ ਜਿਹੜਾ ਜਿਹਦਾ ਨਾਮ ਮੁਕੇਸ਼ ਹੈ, ਬਾਕੀ ਜਿਹੜਾ ਫੋਰਥ ਪੇਸ਼ੈਂਟ ਹੈ ਸੁਨੀਲ, ਇਹ ਅੰਡਰ ਇਨਵੈਸਟੀਗੇਸ਼ਨ ਸੇ ਦੇਖਦੇ ਇਹਦੇ ਰਿਪੋਰਟਸ ਵਿੱਚ ਕੀ ਆਉਂਦਾ, ਫਿਰ ਫਰਦਰ ਕੁਝ ਕਹਿ ਸਕਾਂਗੇ।
ਠੀਕ ਹੈ ਜੀ।
ਸਰ, ਇੰਜਰੀਜ਼ ਸੀਗੀਆਂ ਕਿ ਜਿਹੜਾ ਤੁਸੀਂ ਚੈੱਕ ਕੀਤਾ ਹੈ, ਕਿਸ ਚੀਜ਼ ਨਾਲ ਮਤਲਬ ਕਿ ਅ, ਹੋਏ ਆਪਣੇ ਨਾ?
ਐਜ਼ ਸੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਇਹ ਚੀਜ਼, ਪਰ ਇੰਜਰੀਜ਼ ਤੇ ਸੀ, ਉਹਦੇ ਆਪਾਂ ਰਿਕਾਰਡ ਵਿੱਚ ਲੈ ਲਈਏ ਇਨਵੈਸਟੀਗੇਸ਼ਨਸ 'ਚ ਉਹ, ਪਰ ਉਹ ਚੀਜ਼ ਆਪਾਂ ਕੌਨਫੀਡੈਂਸ਼ੀਅਲ ਡਿਸਕਲੋਜ਼ ਨਹੀਂ ਕਰ ਸਕਦੇ।
ਸਮਥਿੰਗ ਸ਼ਾਰਪ ਵੈਪਨ ਹੈ ਜਾਂ ਫਿਰ ਕਿਸੇ ਚੀਜ਼ ਨਾਲ?
ਨਹੀਂ, ਸੌਰੀ, ਡਿਸਕਲੋਜ਼ ਨਹੀਂ ਕਰ ਸਕਦੇ ਆਪਾਂ ਉਹ।
ਜ਼ਿਆਦਾਤਰ ਇੰਜਰੀ ਹੈ ਕਿੱਥੇ ਉਹਨਾਂ ਦੇ ਬੋਡੀ ਤੇ ਕਿੱਥੇ?
ਮੋਸਟਲੀ ਇਹ ਹੈਡ ਰੀਜਨਸ ਵਿੱਚ ਹੈਗੀਆਂ ਇੰਜਰੀਜ਼, ਹਾਂਜੀ।
ਠੀਕ।
ਕਿੰਨੇ ਇੰਜਰਡ ਹੋਏ, ਕਿੰਨੇ ਨੇ ਮਤਲਬ ਕਿ ਜਿਹੜੇ ਇੱਥੇ ਆਏ ਸੀਗੇ ਟੋਟਲ?
ਇੰਜਰੀ ਤੇ ਸਾਰਿਆਂ ਦੇ ਕੋਈ ਨਾ ਕੋਈ ਹੈਗੀਆਂ ਨੇ, ਪਰ ਜੋ ਇਹ ਜੇ- ਜਿਹੜਾ ਮੇਰੇ ਕੋਲ ਪੇਸ਼ੈਂਟ ਹੈ ਸੁਨੀਲ, ਜਿਹਦੀ ਜਿਹੜਾ ਮੇਰੇ ਅੰਡਰ ਇਨਵੈਸਟੀਗੇਸ਼ਨ, ਉਹਦੀ ਮੋਸਟਲੀ ਹੈਡ ਦੀ ਇੰਜਰੀਜ਼ ਆਈਆਂ ਨੇ।
ਹਾਂਜੀ। ਅੱਛਾ ਜੀ, ਜਿਹੜੇ ਦੂਜੇ ਆਪਣੇ ਵਾਪਸ ਭੇਜ ਦਿੱਤੇ, ਉਹਨਾਂ ਦੇ ਵੀ ਇੰਜਰੀ ਸੀਗੀਆਂ ਜੀ?
ਹਾਂਜੀ। ਉਹਨਾਂ ਦੇ ਵੈਸੇ ਮੈਂ ਦੇਖੀ ਨਹੀਂ ਹੈਗੀ, ਉਹ ਮੇਰੀ ਡਿਊਟੀ 'ਚ ਨਹੀਂ ਆਏ।
ਜੀ।
ਉਹਨਾਂ ਬਾਰੇ ਮੈਂ ਕੁਝ ਜ਼ਿਆਦਾ ਕਹਿ ਨਹੀਂ ਸਕਦਾ, ਪਰ ਜਿਹੜਾ ਮੇਰਾ ਪੇਸ਼ੈਂਟ ਉਹਦੇ ਬਾਰੇ ਮੈਂ ਜ਼ਿਆਦਾ ਦੱਸ ਸਕਦਾ।
Total ਚਾਰ ਹੀ ਆਏ ਡਾਕਟਰ ਸਾਹਿਬ?
ਟੋਟਲ ਚਾਰ ਆਏ ਅਜੇ ਫਿਲਹਾਲ, ਚਾਰ ਆਏ।
ਸੁਨੀਲ ਨੂੰ ਅੰਡਰ ਹਾਊਸ ਦੇ ਵਿੱਚ ਰੱਖਣਾ ਪਏਗਾ ਕਿੰਨੀ ਦੇਰ ਜਾਂ ਫਿਰ ਰੈਫਰ ਤੁਸੀਂ ਵਾਪਸ ਭੇਜ ਸਕਦੇ ਹੋ ਜਿੱਦਾਂ ਬਾਕੀ ਨੂੰ ਗਏ ਨੇ?
ਇਹ ਫਰਦਰ ਆਪਾਂ ਦੇਖਦੇ ਸਿਟੀ ਵਿੱਚ ਕੀ ਆਉਂਦਾ ਜਾਂ ਕਿੱਦਾਂ, ਉਹਦੇ ਹਿਸਾਬ ਨਾਲ ਹੀ ਆਪਾਂ ਅੱਗੇ ਕੁਝ ਕਮੈਂਟ ਕਰ ਸਕਦੇ ਹਾਂ। ਹਜੇ ਫਿਲਹਾਲ ਉੱਤੇ ਆਪਾਂ ਕਮੈਂਟ ਨਹੀਂ ਕਰ ਸਕਦੇ।
ਨੰਬਰ ਆਫ ਮਾਰਕਸ ਵਗੈਰਾ ਜਾਂ ਕੁਝ ਨਿਸ਼ਾਨ ਉਹ ਦੱਸ ਦਿਓ ਕਿ ਕਿੰਨੇ ਕੁ ਹੈਗੇ ਨੇ, ਸਿਰ ਤੇ ਕਿੰਨੇ ਨੇ ਜਾਂ ਫੇਸ ਤੇ?
ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ ਕੁਝ ਨਹੀਂ।
ਨਾਮ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਆਸ਼ੀਸ਼ ਕਲਸੀ।
ਅਹ ਡਾਕਟਰ ਸਾਹਿਬ, ਇੱਕ ਜਿਹੜੀ ਜੇਲ੍ਹ 'ਚ ਲੜਾਈ ਹੋਈ ਆ, ਤੁਹਾਡੇ ਕੋਲ ਕਿੰਨੇ ਜਣੇ ਆਏ ਆ?
ਐਕਚੁਅਲੀ ਮੇਰੀ ਡਿਊਟੀ ਵਿੱਚ ਤੇ ਮੈਂ ਇੱਕ ਜਣੇ ਨੂੰ ਰਿਪੋਰਟ ਕੀਤਾ, ਪਰ ਪਹਿਲੇ ਡਾਕਟਰ ਸਾਹਿਬ ਦੱਸ ਕੇ ਗਏ ਨੇ ਕਿ ਚਾਰ ਜਣਿਆਂ ਦਾ ਅਸੌਲਟ ਦੀ ਹਿਸਟਰੀ ਨਾਲ ਜੇਲ੍ਹ ਚੋਂ ਆਏ ਨੇ, ਜਿਹਦੇ ਵਿੱਚ ਇੱਕ ਨੂੰ ਸਾਨੂੰ ਰੈਫਰ ਕਰਨਾ ਪਿਆ। ਬਾਕੀ ਜਿਹੜਾ ਜਿਹਦਾ ਨਾਮ ਮੁਕੇਸ਼ ਹੈ, ਬਾਕੀ ਜਿਹੜਾ ਫੋਰਥ ਪੇਸ਼ੈਂਟ ਹੈ ਸੁਨੀਲ, ਇਹ ਅੰਡਰ ਇਨਵੈਸਟੀਗੇਸ਼ਨ ਸੇ ਦੇਖਦੇ ਇਹਦੇ ਰਿਪੋਰਟਸ ਵਿੱਚ ਕੀ ਆਉਂਦਾ, ਫਿਰ ਫਰਦਰ ਕੁਝ ਕਹਿ ਸਕਾਂਗੇ।
ਠੀਕ ਹੈ ਜੀ।
ਸਰ, ਇੰਜਰੀਜ਼ ਸੀਗੀਆਂ ਕਿ ਜਿਹੜਾ ਤੁਸੀਂ ਚੈੱਕ ਕੀਤਾ ਹੈ, ਕਿਸ ਚੀਜ਼ ਨਾਲ ਮਤਲਬ ਕਿ ਅ, ਹੋਏ ਆਪਣੇ ਨਾ?
ਐਜ਼ ਸੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਇਹ ਚੀਜ਼, ਪਰ ਇੰਜਰੀਜ਼ ਤੇ ਸੀ, ਉਹਦੇ ਆਪਾਂ ਰਿਕਾਰਡ ਵਿੱਚ ਲੈ ਲਈਏ ਇਨਵੈਸਟੀਗੇਸ਼ਨਸ 'ਚ ਉਹ, ਪਰ ਉਹ ਚੀਜ਼ ਆਪਾਂ ਕੌਨਫੀਡੈਂਸ਼ੀਅਲ ਡਿਸਕਲੋਜ਼ ਨਹੀਂ ਕਰ ਸਕਦੇ।
ਸਮਥਿੰਗ ਸ਼ਾਰਪ ਵੈਪਨ ਹੈ ਜਾਂ ਫਿਰ ਕਿਸੇ ਚੀਜ਼ ਨਾਲ?
ਨਹੀਂ, ਸੌਰੀ, ਡਿਸਕਲੋਜ਼ ਨਹੀਂ ਕਰ ਸਕਦੇ ਆਪਾਂ ਉਹ ਨਾ।
ਜ਼ਿਆਦਾਤਰ ਇੰਜਰੀ ਹੈ ਕਿੱਥੇ ਉਹਨਾਂ ਦੇ ਬੋਡੀ ਤੇ ਕਿੱਥੇ?
ਮੋਸਟਲੀ ਇਹ ਹੈਡ ਰੀਜਨਸ ਵਿੱਚ ਹੈਗੀਆਂ ਇੰਜਰੀਜ਼, ਹਾਂਜੀ।
ਠੀਕ ਹੈ।
ਕਿੰਨੇ ਇੰਜਰਡ ਹੋਏ ਕਿੰਨੇ ਨੇ, ਮਤਲਬ ਕਿ ਜਿਹੜੇ ਇੱਥੇ ਆਏ ਸੀਗੇ ਟੋਟਲ?
ਇੰਜਰੀ ਤੇ ਸਾਰਿਆਂ ਦੇ ਕੋਈ ਨਾ ਕੋਈ ਹੈਗੀਆਂ ਨੇ, ਪਰ ਜੋ ਇਹ ਜੇ- ਜਿਹੜਾ ਮੇਰੇ ਕੋਲ ਪੇਸ਼ੈਂਟ ਹੈ ਸੁਨੀਲ, ਜਿਹਦੀ ਜਿਹੜਾ ਮੇਰੇ ਅੰਡਰ ਇਨਵੈਸਟੀਗੇਸ਼ਨ, ਉਹਦੀ ਮੋਸਟਲੀ ਹੈਡ ਦੀ ਇੰਜਰੀਜ਼ ਆਈਆਂ ਨੇ।
ਹਾਂਜੀ। ਅੱਛਾ ਜੀ, ਜਿਹੜੇ ਦੂਜੇ ਆਪਣੇ ਵਾਪਸ ਭੇਜ ਦਿੱਤੇ, ਉਹਨਾਂ ਦੇ ਵੀ ਇੰਜਰੀ ਸੀਗੀਆਂ ਜੀ?
ਉਹਨਾਂ ਦੀ ਵੈਸੇ ਮੈਂ ਦੇਖੀ ਨਹੀਂ ਹੈਗੀ, ਉਹ ਮੇਰੀ ਡਿਊਟੀ 'ਚ ਨਹੀਂ ਆਏ।
ਜੀ।
ਉਹਨਾਂ ਬਾਰੇ ਮੈਂ ਕੁਝ ਜ਼ਿਆਦਾ ਕਹਿ ਨਹੀਂ ਸਕਦਾ, ਪਰ ਜਿਹੜਾ ਮੇਰਾ ਪੇਸ਼ੈਂਟ ਉਹਦੇ ਬਾਰੇ ਮੈਂ ਜ਼ਿਆਦਾ ਦੱਸ ਸਕਦਾ।
ਟੋਟਲ ਚਾਰ ਹੀ ਆਏ ਡਾਕਟਰ ਸਾਹਿਬ?
ਜੋ ਟੋਟਲ ਚਾਰ ਆਏ ਅਜੇ ਫਿਲਹਾਲ ਚਾਰ ਆਏ ਸਾਡੇ ਕੋਲ।
ਸੁਨੀਲ ਨੂੰ ਅੰਡਰ ਹਾਊਸ ਦੇ ਵਿੱਚ ਰੱਖਣਾ ਪਏਗਾ ਕਿੰਨੀ ਦੇਰ ਜਾਂ ਫਿਰ ਰੈਫਰ ਤੁਸੀਂ ਵਾਪਸ ਭੇਜ ਸਕਦੇ ਹੋ ਜਿੱਦਾਂ ਬਾਕੀ ਨੂੰ ਗਏ ਨੇ?
ਇਹ ਫਰਦਰ ਆਪਾਂ ਦੇਖਦੇ ਸਿਟੀ ਵਿੱਚ ਕੀ ਆਉਂਦਾ ਜਾਂ ਕਿੱਦਾਂ, ਉਹਦੇ ਹਿਸਾਬ ਨਾਲ ਹੀ ਆਪਾਂ ਅੱਗੇ ਕੁਝ ਕਮੈਂਟ ਕਰ ਸਕਦੇ ਹਾਂ। ਹਜੇ ਫਿਲਹਾਲ ਉੱਤੇ ਆਪਾਂ ਕਮੈਂਟ ਨਹੀਂ ਕਰ ਸਕਦੇ।
ਨੰਬਰ ਆਫ ਮਾਰਕਸ ਵਗੈਰਾ ਜਾਂ ਕੁਝ ਨਿਸ਼ਾਨ ਉਹ ਦੱਸ ਦਿਓ ਕਿ ਕਿੰਨੇ ਕੁ ਹੈਗੇ ਨੇ, ਸਿਰ ਤੇ ਕਿੰਨੇ ਨੇ ਜਾਂ ਫੇਸ ਤੇ?
ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ, ਕੁਝ ਨਹੀਂ।